ਅੱਜ ਅਸੀਂ ਬਣਾਵਾਂਗੇ ਚੌਲਾਂ ਦੇ ਆਟੇ ਦੇ ਮੇਥੀ ਵਾਲੇ ਪਰੌਂਠੇ। ਇਹ ਬਹੁਤ ਹੀ ਜ਼ਿਆਦਾ ਸੌਫਟ ਤੇ ਸਵਾਦ ਬਣ ਕੇ ਤਿਆਰ ਹੁੰਦੇ ਆ। ਜਿਨ੍ਹਾਂ ਨੂੰ ਨਹੀਂ ਆਉਂਦੇ, ਬਹੁਤ ਹੀ ਆਸਾਨੀ ਦੇ ਨਾਲ ਉਹ ਬਣਾ ਕੇ ਇਹ ਪਰੌਂਠੇ ਜਿਹੜੇ ਤਿਆਰ ਕਰ ਲੇਗਾ। ਮੈਂ ਦੋ ਤਰੀਕੇ ਤੁਹਾਨੂੰ ਦੱਸਾਂਗੀ ਇਸ ਵੀਡੀਓ ਦੇ ਵਿੱਚ ਇਹ ਪਰੌਂਠੇ ਬਣਾਉਣ ਦੇ, ਤੇ ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਕੀਤਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹ ਪਲੀਜ਼ ਸਬਸਕ੍ਰਾਈਬ ਕਰਕੇ ਜਾਣ। ਇਹ ਬਣਾਉਣ ਦੇ ਲਈ ਮੈਂ ਲਿਆ ਚੌਲਾਂ ਦਾ ਆਟਾ, ਦੋ ਕੱਪ ਮੈਂ ਚੌਲਾਂ ਦਾ ਆਟਾ ਲਿਆ ਹੈ। ਤੁਸੀਂ ਕੌਲੀਆਂ ਦੇ ਹਿਸਾਬ ਨਾਲ ਵੀ ਨਾਪ ਲੈ ਸਕਦੇ ਹੋ। ਵੈਸੇ ਤਾਂ ਨਾਪ ਤੋਲ ਦੀ ਇਹਦੇ ਵਿੱਚ ਕੋਈ ਹਿਸਾਬ ਨਹੀਂ ਹੈ, ਮੈਂ ਆਪਣੇ ਅੰਦਾਜ਼ੇ ਦੇ ਨਾਲ ਹੀ ਜਿਹੜਾ ਆਟਾ ਉਹ ਮੈਂ ਲੈ ਲਿਆ ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਛਾਣ ਲਿਆ। ਹੁਣ ਇੱਥੇ ਮੈਂ ਲਈ ਹੈ ਬਰੀਕ ਬਰੀਕ ਕੱਟੀ ਹੋਈ ਮੇਥੀ। ਮੈਂ ਮੇਥਰਿਆਂ ਵਾਲੀ ਮੇਥੀ ਲਈ ਹੈ, ਜੇਕਰ ਤੁਹਾਨੂੰ ਕਸੂਰੀ ਮੇਥੀ ਮਿਲ ਜਾਂਦੀ ਹੈ ਤਾਂ ਹੋਰ ਵੀ ਵਧੀਆ, ਉਹਦੇ ਨਾਲ ਹੋਰ ਵੀ ਵਧੀਆ ਟੇਸਟ ਆਉਂਦਾ ਹੈ ਪਰੌਂਠਿਆਂ ਦਾ। ਬਰੀਕ ਬਰੀਕ ਕੱਟਿਆ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਤੁਸੀਂ ਇਹਦੇ ਵਿੱਚ ਹਰਾ ਪਿਆਜ਼, ਹਰਾ ਲਸਣ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ। ਬਰੀਕ ਬਰੀਕ ਕੱਟਿਆ ਹੋਇਆ ਮੈਂ ਇੱਕ ਚਮਚ ਅਦਰਕ ਤੇ ਦੋ ਕੁ ਤਿੰਨ ਹਰੀਆਂ ਮਿਰਚਾਂ ਜਿਹੜੀਆਂ ਬਰੀਕ ਬਰੀਕ ਕੱਟ ਕੇ ਮੈਂ ਲਈਆਂ, ਤੁਸੀਂ ਕੁੱਟ ਕੇ ਵੀ ਇਹ ਪਾ ਸਕਦੇ ਹੋ। ਆਪਸ਼ਨ ਤੁਹਾਨੂੰ ਮੈਂ ਬਹੁਤ ਸਾਰੇ ਦੇ ਦਿੰਦੀ ਹਾਂ ਵੀਡੀਓ ਦੇ ਵਿੱਚ, ਕੋਈ ਵੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਤੇ ਆਪਸ਼ਨ ਮੈਂ ਬਹੁਤ ਜ਼ਿਆਦਾ ਦੇ ਦਿੰਦੀ ਹਾਂ, ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਹ ਬਣਾ ਸਕਦੇ ਹੋ। ਅੱਧਾ ਕੁ ਚਮਚ ਇਹਦੇ ਵਿੱਚ ਪਾਵਾਂਗੇ ਅਜਵਾਇਣ, ਇਹਨੂੰ ਕਰਸ਼ ਕਰਕੇ ਪਾਵਾਂਗੇ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਅਤੇ ਡਾਈਜੈਸ਼ਨ ਲਈ ਅਜਵਾਇਣ ਬਹੁਤ ਵਧੀਆ ਹੁੰਦੀ ਹੈ, ਇਸ ਕਾਰਨ ਜ਼ਰੂਰ ਪਾਇਓ। ਇੱਕ ਚਮਚ ਮੈਂ ਨਮਕ ਪਾਇਆ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲਿਓ। ਅੱਧਾ ਕੁ ਚਮਚ ਇਹਦੇ ਵਿੱਚ ਜੀਰਾ ਪਾਵਾਂਗੇ, ਮੈਂ ਸਾਬਤ ਜੀਰਾ ਇਹਦੇ ਵਿੱਚ ਪਾਇਆ। ਹੋਰ ਮੈਂ ਇਹਦੇ ਵਿੱਚ ਕੋਈ ਵੀ ਮਸਾਲਾ ਜਿਹੜਾ ਨਹੀਂ ਪਾ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਦੇ ਵਿੱਚ ਪਾ ਸਕਦੇ ਹੋ। ਧਨੀਆ ਪਾਊਡਰ, ਲਾਲ ਮਿਰਚੀ ਪਾਊਡਰ, ਜੋ ਵੀ ਤੁਸੀਂ ਮਸਾਲਾ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਏ ਆ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਪਾਉਂਦੇ ਹਾਂ ਤਾਂ ਫਿਰ ਮਸਾਲਿਆਂ ਦਾ ਹੀ ਸਾਰਾ ਫਲੇਵਰ ਜਿਹੜਾ ਆਉਂਦਾ, ਸਵਾਦ ਆਉਂਦਾ ਹੈ। ਮੇਥੀ ਦਾ ਅਤੇ ਚੌਲਾਂ ਦੇ ਆਟੇ ਦਾ ਜਿਹੜਾ ਸਵਾਦ ਆ ਉਹ ਦੱਬ ਜਾਂਦਾ, ਇਸ ਕਾਰਨ ਮੈਂ ਜ਼ਿਆਦਾ ਮਸਾਲੇ ਇਹਦੇ ਵਿੱਚ ਨਹੀਂ ਪਾਏ ਆ। ਹੁਣ ਆਪਾਂ ਪਹਿਲੇ ਸਾਰੀਆਂ ਸੁੱਕੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਬਹੁਤ ਹੀ ਸੌਖਾ ਜਿਹਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਇਹ ਚੌਲਾਂ ਦੇ ਆਟੇ ਦੀਆਂ ਰੋਟੀਆਂ ਬਣਾਉਣ ਦਾ, ਢੋਡੇ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਢੋਡੇ ਬਣਾਉਣ ਦਾ। ਸਾਰੀਆਂ ਚੀਜ਼ਾਂ ਮੈਂ ਮਿਕਸ ਕਰ ਲਈ। ਹੁਣ ਆਪਾਂ ਸਾਰਾ ਆਟਾ ਜਿਹੜਾ ਇੱਕ ਸਾਈਡ 'ਤੇ ਕਰ ਲੈਣਾ ਅਤੇ ਥੋੜ੍ਹਾ ਜਿਹਾ ਆਟਾ ਇੱਕ ਸਾਈਡ 'ਤੇ ਰੱਖ ਕੇ ਇਹਦੇ ਵਿੱਚ ਆਪਾਂ ਗਰਮ ਪਾਣੀ ਪਾਉਣਾ। ਗਰਮ ਪਾਣੀ ਇੰਨਾ ਕੁ ਪਾਉਣਾ ਵੀ ਆਪਾਂ ਇਹਨਾਂ ਨੂੰ ਹੱਥ ਨਾਲ ਮਲਣਾ ਹੈ ਅਤੇ ਹੱਥ ਸਾਡਾ ਸੜੇ ਨਾ, ਇੰਨਾ ਕੁ ਗਰਮ ਪਾਣੀ ਜਿਹੜਾ ਹੋਣਾ ਚਾਹੀਦਾ ਹੈ। ਥੋੜ੍ਹਾ ਥੋੜ੍ਹਾ ਪਾ ਕੇ ਆਟਾ ਜਿਹੜਾ ਇਹਨੂੰ ਆਪਾਂ ਮਲਣਾ, ਇੱਕਦਮ ਸਾਰਾ ਪਾਣੀ ਨਹੀਂ ਪਾਉਣਾ, ਨਹੀਂ ਤਾਂ ਫਿਰ ਆਟਾ ਜਿਹੜਾ ਪਤਲਾ ਹੋ ਜਾਏਗਾ। ਵੈਸੇ ਤਾਂ ਸਾਨੂੰ ਥੋੜ੍ਹਾ ਜਿਹਾ ਸੋਫਟ ਆਟਾ ਹੀ ਚਾਹੀਦਾ ਹੁੰਦਾ ਹੈ ਇਹ ਰੋਟੀਆਂ ਬਣਾਉਣ ਦੇ ਲਈ, ਕਿਉਂਕਿ ਆਪਾਂ ਹੱਥ ਨਾਲ ਬਣਾਉਣੀ ਹੈ, ਅਤੇ ਦੂਜਾ ਤਰੀਕਾ ਜਿਹੜਾ ਉਹਦੇ ਲਈ ਹੋਰ ਵੀ ਜ਼ਿਆਦਾ ਸੋਫਟ ਆਟਾ ਜਿਹੜਾ ਆ ਚਾਹੀਦਾ ਹੁੰਦਾ ਇਹ ਰੋਟੀ ਬਣਾਉਣ ਦੇ ਲਈ। ਤਾਂ ਹੁਣ ਇਹਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਲ ਲੈਂਦੇ ਹਾਂ ਅਤੇ ਪਾਣੀ ਥੋੜ੍ਹਾ ਥੋੜ੍ਹਾ ਹੀ ਪਾਉਣਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਸੇ ਤਰੀਕੇ ਦੇ ਨਾਲ ਮੱਕੀ ਦੇ ਆਟੇ ਦੀ ਰੋਟੀ ਜਿਹੜੀ ਉਹ ਵੀ ਬਣਾਈ ਦੀ ਹੈ। ਮੱਕੀ ਦੇ ਆਟੇ ਦੀ ਰੋਟੀ ਮੈਂ ਤੁਹਾਨੂੰ ਤੁਹਾਡੇ ਨਾਲ ਕਈ ਵਾਰ ਉਹਦੀ ਰੈਸਪੀ ਜਿਹੜੀ ਸ਼ੇਅਰ ਕੀਤੀ ਹੈ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਜੇਕਰ ਨਹੀਂ ਦਿਖੀ ਤਾਂ। ਇਹ ਆਟਾ ਜਿਹੜਾ ਮੈਂ ਮਲ ਲਿਆ, ਬਾਕੀ ਦਾ ਆਟਾ ਮੈਂ ਸਾਈਡ 'ਤੇ ਰੱਖਿਆ। ਨਾਲ ਦੀ ਨਾਲ ਆਪਾਂ ਮਲਾਂਗੇ ਅਤੇ ਨਾਲ ਦੀ ਨਾਲ ਆਪਾਂ ਇਹ ਰੋਟੀਆਂ ਬਣਾ ਕੇ ਤਿਆਰ ਕਰਾਂਗੇ, ਪਰੌਂਠੇ ਬਣਾ ਲਵਾਂਗੇ।
ਹੁਣ ਮੈਂ ਇੱਕ ਪੇੜਾ ਤੋੜਿਆ ਆ, ਇਹਨੂੰ ਆਪਾਂ ਪੇੜਾ ਬਣਾ ਲੈਣਾ ਪਹਿਲੇ ਤੇ ਹੱਥ ਨਾਲ ਕੁਛ ਇਸ ਤਰ੍ਹਾਂ ਦੇ ਨਾਲ ਚੰਡ ਲੈਣਾ। ਆਟਾ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਸਲਿਆ ਹੋਣਾ ਚਾਹੀਦਾ, ਤਾਂ ਹੀ ਇਹ ਰੋਟੀਆਂ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਚਾਹੇ ਤੁਸੀਂ ਮੱਕੀ ਦੇ ਆਟੇ ਦੀ ਰੋਟੀ ਬਣਾਓ ਤੇ ਚਾਹੇ ਤੁਸੀਂ ਚੌਲਾਂ ਦੇ ਆਟੇ ਦੀ ਰੋਟੀ ਬਣਾਓ। ਹੁਣ ਸੁੱਕਾ ਆਟਾ ਆਪਾਂ ਹੱਥ ਦੇ ਨਾਲ ਲਗਾ ਕੇ ਇਹਨੂੰ ਇਸ ਤਰ੍ਹਾਂ ਦੇ ਨਾਲ ਚੰਡ ਲੈਣਾ। ਜਿਨ੍ਹਾਂ ਨੂੰ ਤਾਂ ਇਹ ਚੰਡਣੇ ਆਂਦਾ, ਉਹ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚੰਡ ਲੈਣਗੇ, ਜਿਨ੍ਹਾਂ ਨੂੰ ਨਹੀਂ ਆਂਦਾ ਉਹ ਅੱਗੇ ਵੀਡੀਓ ਦੇ ਵਿੱਚ ਦੇਖਿਓ, ਤੁਸੀਂ ਉਸ ਤਰੀਕੇ ਨਾਲ ਵੀ ਇਹ ਰੋਟੀਆਂ ਬਣਾ ਸਕਦੇ ਹੋ। ਜਿੱਥੋਂ ਕਿਤੇ ਫਟ ਜਾਂਦੀ ਹੈ, ਉੱਥੋਂ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਜੋੜ ਲੈਣਾ। ਵੈਸੇ ਤਾਂ ਇਹ ਫਟਦੀ ਨਹੀਂ ਹੈ, ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤਵੇ ਦੇ ਉੱਤੇ ਘਿਓ ਲਗਾਵਾਂਗੇ, ਘਿਓ, ਤੇਲ, ਬਟਰ ਜਿਹਦੇ ਵਿੱਚ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਸਰਦੀਆਂ ਦੇ ਦਿਨ ਹੈ, ਪਰੌਂਠਿਆਂ ਦੇ ਦਿਨ ਹੈ, ਜਦੋਂ ਵੀ ਦਿਲ ਕਰੇ ਤੁਸੀਂ ਪਰੌਂਠੇ ਬਣਾ ਕੇ ਖਾ ਸਕਦੇ ਹੋ। ਖਾਸ ਕਰ ਸਰਦੀਆਂ ਦੇ ਵਿੱਚ ਤਾਂ ਪਰੌਂਠੇ ਖਾਣਾ ਬਹੁਤ ਹੀ ਵਧੀਆ ਲੱਗਦੇ ਆ। ਹੁਣ ਆਪਾਂ ਪਰੌਂਠਾ ਜਿਹੜਾ ਉੱਤੇ ਪਾ ਦਿੱਤਾ ਤੇ ਇਹਨੂੰ ਦੋ ਮਿੰਟ ਇੱਕ ਸਾਈਡ 'ਤੇ ਸਿੱਕਣ ਦੇਵਾਂਗੇ। ਦੋ ਮਿੰਟ ਹੋ ਗਏ ਇਹਨੂੰ ਇੱਕ ਸਾਈਡ 'ਤੇ ਸਿੱਕਦੇ ਹੋਏ ਤੇ ਇਹਨੂੰ ਆਪਾਂ ਉਲਟਾ ਦੇਵਾਂਗੇ। ਉਲਟਾਉਂਦੇ ਪੁਲਟਾਉਂਦੇ ਇਹਨੂੰ ਆਪਾਂ ਫਰਾਈ ਕਰਨਾ। ਸਰਦੀਆਂ ਦੇ ਦਿਨਾਂ ਵਿੱਚ ਆਲੂ ਦੇ ਪਰੌਂਠੇ, ਮੂਲੀ ਦੇ ਪਰੌਂਠੇ, ਮੇਥੀ ਵਾਲੇ ਪਰੌਂਠੇ, ਜਿੱਦਾਂ ਦਾ ਵੀ ਤੁਹਾਡਾ ਦਿਲ ਕਰਦਾ ਉਸੇ ਤਰੀਕੇ ਦੇ ਪਰੌਂਠੇ ਤੁਸੀਂ ਬਣਾ ਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਤਾਜ਼ੀਆਂ ਤਾਜ਼ੀਆਂ ਫਰੈਸ਼ ਫਰੈਸ਼ ਹਰੀਆਂ ਹਰੀਆਂ ਸਬਜ਼ੀਆਂ ਜਿਹੜੀਆਂ ਆ ਆਉਂਦੀਆਂ, ਔਰ ਪੰਜਾਬੀ ਤਾਂ ਵੈਸੇ ਵੀ ਪਰੌਂਠਿਆਂ ਦੇ ਬਹੁਤ ਹੀ ਜ਼ਿਆਦਾ ਸ਼ੌਕੀਨ ਹੁੰਦੇ ਆ, ਤਾਂ ਅਲੱਗ-ਅਲੱਗ ਤਰ੍ਹਾਂ ਦੇ ਪਰੌਂਠੇ ਜਿਹੜੇ ਆ ਉਹ ਬਣਾਉਂਦੇ ਰਹਿੰਦੇ ਆ ਘਰਾਂ ਦੇ ਵਿੱਚ। ਅਤੇ ਇਸ ਕਾਰਨ ਤੁਸੀਂ ਵੀ ਇਹ ਜਿਹੜੇ ਪਰੌਂਠੇ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਅਤੇ ਲਾਈਕ ਤੁਸੀਂ ਕੀਤੇ ਬਗੈਰ ਹੀ ਚਲੇ ਜਾਂਦੇ ਹੋ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਬਸ ਇਹਨੂੰ ਆਪਾਂ ਘਿਓ ਲਗਾ ਕੇ ਉਲਟਾਉਂਦੇ ਪੁਲਟਾਉਂਦੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਦੇ ਨਾਲ ਸੇਕ ਲਿਆ। ਇਹਨੂੰ ਤੁਸੀਂ ਮੀਡੀਅਮ ਗੈਸ 'ਤੇ ਸੇਕਣਾ, ਹਾਈ ਜਾਂ ਲੋ ਗੈਸ 'ਤੇ ਨਹੀਂ ਸੇਕਣਾ। ਇਹਨੂੰ ਆਪਾਂ ਉਤਾਰ ਲਿਆ ਤੇ ਹੁਣ ਮੈਂ ਤੁਹਾਨੂੰ ਦੂਜਾ ਤਰੀਕਾ ਦੱਸਣੀ ਆ। ਦੂਜੇ ਤਰੀਕੇ ਦੇ ਲਈ ਇੱਥੇ ਮੈਂ ਫੂਡ ਰੈਪ ਪੇਪਰ ਲਿਆ ਔਰ ਸੇਮ ਉਸੇ ਤਰੀਕੇ ਨਾਲ ਪੇੜਾ ਬਣਾ ਲਿਆ ਜਿੱਦਾਂ ਆਪਾਂ ਪਹਿਲੇ ਬਣਾਇਆ, ਔਰ ਸੁੱਕਾ ਆਟਾ ਇਹਨੂੰ ਲਗਾਵਾਂਗੇ ਥੋੜ੍ਹਾ ਜਿਹਾ, ਹੱਥ ਦੇ ਨਾਲ ਹੀ ਇਹਨੂੰ ਆਪਾਂ ਚਕਲੀ ਬਣਾ ਕੇ ਵੱਡਾ ਕਰ ਲਵਾਂਗੇ। ਫਿਰ ਤੋਂ ਆਪਾਂ ਸੁੱਕਾ ਆਟਾ ਲਗਾਉਣਾ, ਲਗਾ ਕੇ ਇਹਨੂੰ ਫੂਡ ਰੈਪ ਪੇਪਰ ਦੇ ਉੱਤੇ ਰੱਖਣਾ, ਇਹਦੇ ਉੱਤੇ ਇੱਕ ਪੇਪਰ ਹੋਰ ਰੱਖਣਾ। ਹੁਣ ਆਪਾਂ ਲੈਣੀ ਹੈ ਇੱਕ ਪਲੇਟ, ਥਾਲੀ ਜਾਂ ਫਿਰ ਤੁਸੀਂ ਚਕਲਾ ਵੀ ਲੈ ਸਕਦੇ ਹੋ। ਚਕਲਾ ਭਾਰੀ ਹੁੰਦਾ ਤੇ ਉਹਦੇ ਨਾਲ ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੁੰਦਾ, ਇੱਕੋ ਵਾਰੀ ਦੇ ਵਿੱਚ ਹੀ ਪਰੌਂਠਾ ਜਿਹੜਾ ਬਣ ਜਾਂਦਾ। ਇਹਨੂੰ ਜ਼ਿਆਦਾ ਦਬਾਉਣ ਦੀ ਲੋੜ ਨਹੀਂ ਪੈਂਦੀ, ਬਸ ਇੱਕ ਵਾਰ ਤੁਸੀਂ ਚਕਲਾ ਉੱਪਰ ਰੱਖੋਗੇ ਤੇ ਪਰੌਂਠਾ ਬਣ ਕੇ ਤਿਆਰ। ਤੇ ਥਾਲੀ ਰੱਖੋਗੇ, ਪਲੇਟ ਰੱਖੋਗੇ ਤਾਂ ਕੁਝ ਇਸ ਤਰ੍ਹਾਂ ਦੇ ਨਾਲ ਇਹਨੂੰ ਦਬਾਉਣਾ ਪਏਗਾ। ਹੁਣ ਇਹਦੇ ਉੱਤੇ ਥੋੜ੍ਹਾ ਜਿਹਾ ਸੁੱਕਾ ਆਟਾ ਲਗਾਵਾਂਗੇ ਕਿਉਂਕਿ ਹਲੇ ਥੋੜ੍ਹਾ ਜਿਹਾ ਛੋਟਾ ਆ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਦੋਂ ਆਪਾਂ ਇਹਨੂੰ ਥਾਲੀ ਦੇ ਨਾਲ ਦਬਾਉਂਦੇ ਹਾਂ ਤੇ ਗੱਭੋਂ ਇਹ ਮੋਟਾ ਰਹਿ ਜਾਂਦਾ ਤੇ ਸਾਈਡਾਂ ਤੋਂ ਇਹ ਪਤਲਾ ਹੋ ਜਾਂਦਾ। ਇਸ ਕਾਰਨ ਤੁਸੀਂ ਉਸ ਤਰੀਕੇ ਨਾਲ ਇਹਨੂੰ ਦਬਾ ਕੇ ਵੱਡਾ ਕਰਨਾ ਕਿ ਇਹ ਸਾਈਡਾਂ ਤੋਂ ਵੀ ਪਤਲਾ ਰਹੇ ਤੇ ਗੱਭੋਂ ਵੀ ਪਤਲਾ ਰਹੇ। ਬਸ ਇਹ ਆਸਾਨੀ ਦੇ ਨਾਲ ਪੇਪਰ ਦੇ ਨਾਲੋਂ ਉਤਰ ਜਾਂਦਾ ਹੈ ਤੇ ਇਹਨੂੰ ਉਤਾਰ ਕੇ ਇਹਨੂੰ ਵੀ ਉਸੇ ਤਰੀਕੇ ਦੇ ਨਾਲ ਫਰਾਈ ਕਰਨਾ ਜਿੱਦਾਂ ਆਪਾਂ ਪਹਿਲੇ ਵਾਲਾ ਪਰੌਂਠਾ ਫਰਾਈ ਕੀਤਾ।
ਦੇਖੋ ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ। ਇਹਦੀ ਫਰਾਈ ਕਰਨ ਦੀ ਵੀਡੀਓ ਮੈਂ ਤੁਹਾਨੂੰ ਨਹੀਂ ਦੱਸ ਦੱਸ ਰਹੀ ਹਾਂ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਫਰਾਈ ਕਰਨਾ ਤੇ ਹਰ ਕਿਸੇ ਨੂੰ ਆਂਦਾ ਹੀ ਹੈ। ਤੇ ਬਸ ਮੈਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਿਆ। ਮੈਂ ਤੁਹਾਨੂੰ ਇੱਕ ਪਰੌਂਠਾ ਦਿਖਾ ਰਹੀ ਹਾਂ ਕਿੰਨਾ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਇਆ। ਇਹਨੂੰ ਤੁਸੀਂ ਚਾਹ ਦੇ ਨਾਲ, ਚਟਨੀ ਦੇ ਨਾਲ, ਦਹੀਂ ਦੇ ਨਾਲ ਖਾਇਓ, ਜਿੱਦਾਂ ਵੀ ਦਿਲ ਕਰਦਾ ਉਸੇ ਤਰੀਕੇ ਦਾ ਇੰਜੋਏ ਕਰਿਓ। ਰੈਸਪੀ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।